ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਨਾਕਾ ਲਗਾਇਆ ਗਿਆ, ਕਿਹੜੇ ਰੋਡ ਤੇ ਲਗਾਇਆ ਗਿਆ, ਕਿੰਨੇ ਚਲਾਨ ਚੁੱਕੇ?
ਇਹ ਬੂੜਾ ਗੁੱਜਰ ਰੋਡ ਤੇ ਲਾਇਆ ਗਿਆ ਨਾਕਾ ਜੀ, ਤੇ ਅਸੀਂ ਇੱਥੇ ਪੱਕੇ ਕਰਮਚਾਰੀ ਵੀ ਟ੍ਰੈਫਿਕ ਦੇ ਤੈਨਾਤ ਕੀਤੇ ਹੋਏ ਆ। ਦੋ ਸਾਡੇ ਟ੍ਰੈਫਿਕ ਦੇ ਕਰਮਚਾਰੀ ਤੈਨਾਤ ਹੁੰਦੇ ਆ ਜੀ। ਅਸੀਂ ਹੁਣ ਇੱਥੇ ਛੇ ਕਰਮਚਾਰੀ ਤੈਨਾਤ ਆ, ਨਾਕਾ ਲਾਇਆ ਹੋਇਆ। ਬਾਕੀ ਪਬਲਿਕ ਨੂੰ ਅਪੀਲ ਕਰਦੇ ਆ ਤੇ ਇੱਕ ਤੋਂ ਤਿੰਨ ਹੈਵੀ ਵਹੀਕਲ ਇਸ ਰੋਡ ਤੇ ਨਾ ਲੈ ਕੇ ਆਉਂਦੇ ਜਾਣ, ਕਿਉਂਕਿ ਇੱਥੇ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਜੀ, ਉਦੋਂ ਪ੍ਰੋਬਲਮ ਆਉਂਦੀ ਹੈ। ਜੇ ਵਹੀਕਲ ਲੈ ਕੇ ਆ ਜਾਣਗੇ ਤਾਂ ਉਹਨਾਂ ਦੇ ਸਖਤੀ ਨਾਲ ਚਲਾਨ ਕੀਤੇ ਜਾਣਗੇ। ਟਰੱਕ ਵਗੈਰਾ ਉਹ ਇੱਕ ਤੋਂ ਤਿੰਨ ਪਰਹੇਜ਼ ਕਰਨ ਜੀ।
ਜਿਹੜੇ ਅਠਾਰਾਂ ਸਾਲ ਤੋਂ ਘੱਟ ਹੈ, ਉਹਨਾਂ ਦੇ ਕੋਈ ਕਿਸੇ ਤਰ੍ਹਾਂ?
ਉਹਨਾਂ ਨੇ ਜੀ ਹਦਾਇਤਾਂ ਉਹਨਾਂ ਨੂੰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਸਾਨੂੰ ਦਿੱਤੀਆਂ ਗਈਆਂ ਸੀ। ਉਹਨਾਂ ਨੂੰ ਸਿੱਖਿਅਤ ਕਰ ਰਹੇ ਹਾਂ, ਸਕੂਲਾਂ 'ਚ ਜਾ ਕੇ ਵੀ ਕਰ ਰਹੇ ਹਾਂ, ਜਿੱਥੇ ਹੋਰ ਸੈਂਟਰ ਬਣੇ ਉੱਥੇ ਵੀ ਕਰ ਰਹੇ ਹਾਂ, ਤੇ ਸਾਨੂੰ ਕੋਈ ਮਿਲ ਰਿਹਾ ਉਹਨਾਂ ਦੇ ਅਸੀਂ ਚਲਾਨ ਵੀ ਕਰ ਰਹੇ ਹਾਂ ਜੀ। ਤੇ ਉਹਨਾਂ ਨੂੰ ਜੇ ਉਹਨਾਂ ਦਾ ਕੋਈ ਚਲਾਨ ਹੁੰਦਾ ਤਾਂ ਚਲਾਨ ਜਿਹੜਾ ਹੈਗਾ ਪੱਚੀ ਹਜ਼ਾਰ ਰੁਪਏ ਜੁਰਮਾਨਾ, ਤਿੰਨ ਸਾਲ ਦੀ ਸਜ਼ਾ ਮੋਟਰ ਵਹੀਕਲ ਐਕਟ ਦੇ ਤਹਿਤ ਆ। ਉਹਨਾਂ ਨੂੰ ਵੀ ਪੇਰੈਂਟਸ ਨੂੰ ਜਿਹੜੀ ਸਜ਼ਾ ਉਹ 'ਚ ਤਿੰਨ ਸਾਲ ਦੀ ਹੋਊਗੀ, ਬੱਚਿਆਂ ਦਾ ਉਸ ਤੇ ਕੋਈ ਕਾਰਵਾਈ ਨਹੀਂ ਹੋਣੀ।